ਨਮਸਕਾਰ, ਤੁਸੀਂ ਦੇਖ ਰਹੇ ਹੋ A V Punjabi live T V ਤੇ ਮੈਂ ਹਾਂ ਜੋਗਿੰਦਰ ਗੋਪਾਲਪੁਰਾ। ਅੱਜ ਆਪਾਂ ਗੱਲ ਕਰਾਂਗੇ ਅੰਮ੍ਰਿਤਸਰ ਤੋਂ ਅਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਅਨਿਲ ਜੋਸ਼ੀ ਜੀ ਦੀ। ਅਨਿਲ ਜੋਸ਼ੀ ਨੇ ਆਪਣਾ ਸਿਆਸੀ ਜੀਵਨ ਭਾਰਤੀ ਜਨਤਾ ਪਾਰਟੀ ਦੇ ਨਾਲ ਸ਼ੁਰੂ ਕੀਤਾ। ਉਹ ਦੋ ਹਜ਼ਾਰ ਸੱਤ ਵਿੱਚੋਂ ਅੰਮ੍ਰਿਤਸਰ ਉੱਤਰੀ ਤੋਂ ਵਿਧਾਇਕ ਬਣੇ। ਉਸ ਤੋਂ ਬਾਅਦ ਲਗਾਤਾਰ ਦੋ ਵਾਰਾਂ ਬਾਰਾਂ ਵਿੱਚ ਉਹ ਫਿਰ ਜਿੱਤੇ ਤੇ ਮੰਤਰੀ ਬਣੇ। ਕੈਬਨਿਟ ਮੰਤਰੀ ਦੇ ਅਹੁਦੇ ਤੇ ਉਹਨਾਂ ਕੰਮ ਕੀਤਾ ਤੇ ਆਪਣੀ ਚੰਗੀ ਚੋਖੀ ਪਹਿਚਾਣ ਬਣਾਈ। ਅਨਿਲ ਜੋਸ਼ੀ ਹੁਣ ਤੱਕ ਬਿਲਕੁਲ ਬੇਦਾਗ ਜਿਹੜੇ ਵਿਅਕਤੀ ਆ, ਉਹ ਨਜ਼ਰ ਆਉਂਦੇ ਹਨ। ਅਨਿਲ ਜੋਸ਼ੀ ਨੇ ਆਪਣੇ ਕੈਰੀਅਰ ਦੇ ਵਿੱਚ ਬਹੁਤ ਜਸ ਖੱਟਿਆ, ਪਰ ਨਵਾਂ ਮੋੜ ਉਦੋਂ ਆਇਆ ਜਦੋਂ ਕਿਸਾਨਾਂ ਦੇ ਮੁੱਦੇ ਤੇ ਦੋ ਹਜ਼ਾਰ ਇੱਕੀ ਵਿੱਚ ਉਹਨੇ ਭਾਰਤੀ ਜਨਤਾ ਪਾਰਟੀ ਦੀ ਮੁੱਢ- ਮੁੱਢਲੀ ਮੈਂਬਰਸ਼ਿਪ ਜਿਹੜੀ ਆ, ਉਹ ਤੋਂ ਅਸਤੀਫਾ ਦੇ ਦਿੱਤਾ, ਕਿਉਂਕਿ ਉਹ ਕਿਸਾਨੀ ਮੁੱਦੇ ਤੇ ਕਿਸਾਨੀ ਸੰਘਰਸ਼ ਦੇ ਨਾਲ ਖੜ੍ਹੇ ਹੋਏ ਤੇ ਫਿਰ ਉਹਨਾਂ ਜੁਆਇਨ ਕੀਤੀ ਅਕਾਲੀ ਦਲ ਤੇ ਅੱਜ ਅਕਾਲੀ ਦਲ ਦੇ ਵਿੱਚ ਉਹ ਕੰਮ ਕਰਦੇ ਨੇ ਤੇ ਕਰ ਰਹੇ ਨੇ ਆਪਣੀਆਂ ਜਨ ਸਭਾਵਾਂ। ਆਓ ਵੇਖਦੇ ਹਾਂ ਉਹਨਾਂ ਦੀ ਇੱਕ ਰਿਪੋਰਟ।
ਆ ਕੇ ਆਪਾਂ ਇਹਨਾਂ ਨੂੰ ਪਾਰਲੀਮੈਂਟ ਵਿੱਚ ਭੇਜੀਏ। ਸੋ ਇੰਨੀਆਂ ਬੇਨਤੀਆਂ ਕਰ।
ਸਮੂਹ ਲੀਡਰਸ਼ਿਪ ਤੇ ਆਏ ਹੋਏ ਮੇਰੇ ਭੈਣੋ ਤੇ ਭਰਾਵੋ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਬਰ ਜਿਹੜੀ ਇਹ ਵੈਸਟ ਹਲਕੇ ਤੋਂ ਪੈਂਹਠ ਸੀ, ਉਹ ਪੈਂਹਠ ਨੰਬਰ ਜਿਹੜੀ ਵਾਰਡ ਦੇ ਵਿੱਚੋਂ ਸਾਰੇ ਆਪਾਂ ਇੱਥੇ ਇਕੱਠੇ ਹੋਏ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਔਰ ਸਾਡੇ ਵਿੱਚ ਜੋ ਲੋਕ ਸਭਾ ਦੇ ਇਲੈਕਸ਼ਨ ਲੜ ਰਹੇ ਆ ਅਨਿਲ ਜੋਸ਼ੀ ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਇੱਥੇ ਪੂਰੇ ਟਾਈਮ ਸਿਰ ਆਏ ਆ।
ਇਸ ਮੌਕੇ ਤੇ ਅਨਿਲ ਜੋਸ਼ੀ ਨੇ ਬੋਲਦਿਆਂ ਆਖਿਆ ਕਿ ਤੁਸੀਂ ਪੰਜ ਸਾਲ ਲਈ ਜਿਹੜਾ ਉਮੀਦਵਾਰ ਚੁਣਦੇ ਹੋ, ਪੰਜ ਸੈਕਿੰਡ ਦੇ ਵਿੱਚ ਕਈ ਵਾਰ ਆਪਣਾ ਪੰਜ ਸਾਲ ਖਰਾਬ ਕਰ ਲੈਂਦੇ ਹੋ। ਇਸ ਵਾਰ ਤੁਸੀਂ ਉਮੀਦਵਾਰ ਪੰਜ ਸਾਲ ਲਈ ਚੁਣੋ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਤੇ ਤੰਜ ਕੱਸਦਿਆਂ ਆਖਿਆ ਕਿ ਤੁਸੀਂ ਅੱਜ ਤੱਕ ਆਪਣੇ ਐਮ ਐਲ ਏ ਨੂੰ ਕਦੀ ਵੇਖਿਆ ਹੈ ਆਪਣੇ ਹਲਕੇ ਵਿੱਚ ਆਉਂਦਿਆਂ? ਤੇ ਇਹੋ ਜਿਹੀਆਂ ਪਾਰਟੀਆਂ ਤੇ ਇਹੋ ਜਿਹੇ ਲੋਕਾਂ ਨੂੰ ਕਦੇ ਵੀ ਵੋਟ ਨਾ ਪਾਓ। ਨਾਲ ਹੀ ਉਹਨਾਂ ਆਖਿਆ ਕਿ ਕੋਈ ਗੁਜਰਾਤ ਮਾਡਲ ਦੱਸਦਾ ਤੇ ਕੋਈ ਦਿੱਲੀ ਮਾਡਲ, ਅਸੀਂ ਅੰਮ੍ਰਿਤਸਰ ਮਾਡਲ ਦਿਖਾਵਾਂਗੇ, ਕਿਉਂਕਿ ਤੁਸੀਂ ਮੈਨੂੰ ਗੁਆਂਢੀ ਹਲਕੇ ਦੇ ਵਿੱਚ ਐਮ ਐਲ ਏ ਤੇ ਮੰਤਰੀ ਵੇਖਿਆ ਤੇ ਸਾਰੇ ਜਾਣਦੇ ਹੋ ਤੇ ਪਛਾਣਦੇ ਹੋ। ਇਹ ਸਾਰੀਆਂ ਗੱਲਾਂ ਅਨਿਲ ਜੋਸ਼ੀ ਨੇ ਕਹੀਆਂ।
ਸਾਡੇ ਕੋਲ ਹੋਰ ਵੀ ਬੜੇ ਲੀਡਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਪਹੁੰਚੇ ਨੇ। ਸਾਰਿਆਂ ਦਾ ਹੀ ਇੱਥੇ ਆਉਣ ਤੇ ਮੈਂ ਗੋਰਾ ਰੰਧਾਵਾ ਜੀ ਵੱਲੋਂ ਜੀ ਆਇਆਂ ਆਖਦਾ ਹਾਂ। ਹੁਣ ਮੈਂ ਬੇਨਤੀ ਕਰਦਾ ਹਾਂ ਆਪਣੇ ਹਲਕਾ ਲੋਕ ਸਭਾ ਦੀ ਆਨ, ਸ਼ਾਨ ਤੇ ਜਾਨ ਸ਼੍ਰੀ ਅਨਿਲ ਜੋਸ਼ੀ ਜੀ ਨੂੰ, ਉਹ ਆਪ ਜੀ ਨਾਲ ਮੇਰੇ ਸਾਂਝੇ ਕਰਨਗੇ। ਸ਼੍ਰੀ ਅਨਿਲ ਜੋਸ਼ੀ।
ਸ਼੍ਰੀ ਅਨਿਲ ਜੋਸ਼ੀ ਜੀ ਜਿੰਦਾਬਾਦ! ਸ਼੍ਰੀ ਅਨਿਲ ਜੋਸ਼ੀ ਜੀ ਜਿੰਦਾਬਾਦ!
ਇੱਕ ਮਿੰਟ ਮਾੜਾ ਜਿਹਾ।
ਬਹੁਤ ਸਤਿਕਾਰਯੋਗ ਦਿਲਬਾਗ ਸਿੰਘ ਜੀ, ਹਲਕਾ ਇੰਚਾਰਜ ਪੱਛਮੀ, ਜਸਬੀਰ ਸਿੰਘ ਘੁੰਮਣ ਜੀ, ਚੰਗਿਆੜਾ ਸਾਹਿਬ, ਭੈਣ ਜੀ ਜਗਰੂਪ ਕੌਰ ਜੀ, ਜ਼ਿਲ੍ਹਾ ਪ੍ਰਧਾਨ ਖਾਲਸਾ ਜੀ, ਮੇਰਾ ਵੀਰ ਗੋਰਾ ਰੰਧਾਵਾ ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਕੀਤਾ, ਧੁੰਨਾ ਸਾਹਿਬ ਇਹ ਵੀ ਆਏ ਆ, ਸਰਾਫਾ ਐਸੋਸੀਏਸ਼ਨ ਦੇ ਪ੍ਰਧਾਨ, ਤੇ ਸਾਰੀ ਕਰੀਮ ਜਿਹੜੀ ਇੱਥੇ ਬੈਠੀ ਹੈ ਵੱਡੀ ਗਿਣਤੀ 'ਚ ਮੇਰੀਆਂ ਭੈਣਾਂ ਮਾਤਾਵਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਦੇਖੋ, ਹਰ ਵਾਰੀ ਆਪਾਂ ਹਰ ਪੰਜਾਂ ਸਾਲਾਂ ਬਾਅਦ ਵੋਟ ਪਾਈ ਜਾਂਦੇ ਹਾਂ। ਆਪਾਂ ਵਿਚਾਰ ਕਰੀਏ ਆਪਾਂ ਵੋਟ ਪਾਉਂਦੇ ਕਿਉਂ? ਹਰ ਪੰਜ ਸਾਲ ਬਾਅਦ ਕੈਂਡੀਡੇਟ ਆਉਂਦੇ ਆ, ਵੋਟਾਂ ਪਾਓ ਜੀ, ਵੋਟਾਂ ਪਾਓ ਜੀ, ਆਪਾਂ ਵੋਟਾਂ ਪਾ ਦਿੰਦੇ ਆ ਤੇ ਨਾਲ ਹੀ ਪਛਤਾਉਣਾ ਸ਼ੁਰੂ ਕਰ ਦਿੰਦੇ ਆ ਜਾਂ ਨਾਲ ਹੀ ਸੋਚਣਾ ਸ਼ੁਰੂ ਕਰ ਦਿੰਦੇ ਆ ਕਿ ਆਉਂਦਾ ਨਹੀਂ, ਕੋਈ ਮੁੜਦਾ ਨਹੀਂ। ਨਵੇਂ ਨਵੇਂ ਤਜਰਬੇ ਵੀ ਕਰਦੇ ਆ ਕਈ ਵਾਰੀ। ਕਈ ਵਾਰੀ ਐਸੇ ਸਬਜ਼ ਬਾਗ ਆਉਂਦੇ ਆਪਣੇ ਸਾਹਮਣੇ, ਸਾਨੂੰ ਕਿਸ ਤਰ੍ਹਾਂ ਸੁਪਨੇ ਵਿਖਾਏ ਜਾਂਦੇ ਆ, ਸਾਡੇ ਅੱਗੇ ਐਸੇ ਮਾਡਲ ਰੱਖੇ ਜਾਂਦੇ ਆ। ਕੋਈ ਕਹਿੰਦਾ ਮੈਂ ਦਿੱਲੀ ਦਾ ਮਾਡਲ ਲੈ ਕੇ ਆਇਆ, ਕੋਈ ਕਹਿੰਦਾ ਗੁਜਰਾਤ ਦਾ ਮਾਡਲ, ਕੋਈ ਕਹਿੰਦਾ ਅਮਰੀਕਾ 'ਚ ਆਹ ਹੁੰਦਾ। ਕਿ ਤੁਹਾਡੀ ਜਿਹੜੀ ਬੇਸਿਕ ਜ਼ਰੂਰਤਾਂ, ਤੁਹਾਡੀਆਂ ਤੁਹਾਡੀਆਂ ਸਮੱਸਿਆਵਾਂ ਜਿਹੜੀਆਂ, ਉਹ ਉਹਨਾਂ ਨੂੰ ਪਤਾ ਹੁੰਦਾ ਵਾ ਜਾਂ ਤੁਸੀਂ ਐਵੇਂ ਹੀ ਵੋਟਾਂ ਪਾ ਦਿੰਦੇ ਜੇ ਵੀ ਬਗੈਰ ਗੱਲੋਂ ਹੀ ਵੀ ਇਹਨਾਂ ਨੂੰ ਚਲੋ ਪਤਾ ਪੁਤਾ ਤੇ ਹੈ ਨਹੀਂ ਕੋਈ ਵੀ ਆਪਾਂ ਵੋਟ ਪਾ ਦਈਏ? ਕਿਉਂਕਿ ਜੋ ਮੇਰਾ ਤਜਰਬਾ ਵਾ, ਆਪਾਂ ਪਿਛਲੇ ਸਮੇਂ 'ਚ ਮੈਂ ਵੇਖਿਆ ਜਿਹੜਾ ਆਪਾਂ ਵੋਟ ਤੇ ਪਾ ਦਿੰਦੇ ਆ, ਜਿਸ ਤਰ੍ਹਾਂ ਹੁਣ ਤਾਜ਼ੀ ਗੱਲ ਵੇਖ ਲਓ, ਦੋ ਕੁ ਸਾਲ ਪਹਿਲਾਂ ਇਸ ਵਾਰੀ ਝਾੜੂ ਚੱਲੂ ਜੀ, ਇਸ ਵਾਰੀ ਝਾੜੂ ਜੀ, ਹਰ ਇੱਕ ਦੇ ਦਿਮਾਗ ਜਿੰਨੇ ਮੇਰਾ ਖਿਆਲ ਬੈਠੇ ਆ ਇਹ ਨੱਬੇ ਪਰਸੈਂਟ ਨੇ ਝਾੜੂ ਨੂੰ ਵੋਟ ਪਾਈ ਆ। ਪਰ ਪਤਾ ਤੁਹਾਡਾ ਐਮਐਲਏ ਕੌਣ ਆ? ਆਇਆ ਕਦੀ ਉਹ ਇੱਥੇ? ਆਇਆ ਕਦੀ? ਕਿਉਂ ਭੈਣੋ, ਜਿਨ੍ਹਾਂ ਨੇ ਐਮਐਲਏ ਵੇਖਿਆ ਬਾਅਦ ਚ ਆਪਣਾ ਹੱਥ ਖੜੇ ਕਰੋ ਭਲਾ। ਐ ਤੇ ਹੋਈ ਰਹੀ ਆ, ਮੈਂ ਤੇ ਆਖਿਆ ਜਿਹਨੇ ਵੇਖਿਆ, ਨਹੀਂ ਵੇਖੇ ਤੇ ਆਟੋਮੈਟਿਕਲੀ ਪਤਾ ਲੱਗ ਜਾਣਾ ਵੀ ਜੇ ਹੱਥ ਕੋਈ ਨਾ ਖੜਾ ਹੋਇਆ ਇਹਦਾ ਮਤਲਬ ਨਹੀਂ ਵੇਖਿਆ। ਹੁਣ ਤੁਸੀਂ ਬੈਠੇ ਜੇ ਇੱਥੇ, ਤੁਹਾਨੂੰ ਗੋਰਾ ਰੰਧਾਵਾ ਜੀ ਨੇ ਕਿਹਾ ਹੋਊਗਾ ਵੀ ਇੱਥੇ ਜੋਸ਼ੀ ਆਉਣਾ, ਜੋਸ਼ੀ ਆਉਣਾ, ਇਹੀ ਆਖਿਆ ਨਾ, ਇਹੀ ਆਖਿਆ ਜੀ।
ਜਿਹਨੇ ਮੇਰਾ ਨਾਂ ਸੁਣਿਆ ਵਾ, ਹਲਕੇ 'ਚ ਮੈਂ ਕੰਮ ਨਹੀਂ ਕੀਤਾ, ਉਹਦੇ ਬਾਵਜੂਦ ਮੇਰਾ ਨਾਂ ਤੁਸੀਂ ਸੁਣਿਆ, ਤੇ ਜਿਹੜਾ ਤੁਹਾਡੇ ਐਮਐਲਏ ਆ, ਜਦੋਂ ਤੁਸੀਂ ਵੋਟਾਂ ਪਾਈਆਂ, ਉਹਦਾ ਤੁਹਾਨੂੰ ਪਤਾ ਹੀ ਨਹੀਂ। ਸਮਝਣ ਵਾਲੀ ਗੱਲ ਹੈ ਨਾ, ਵੋਟ ਪਾਉਂਦੇ ਕਿਉਂ ਆ? ਬਟਨ ਦੱਬਦੇ ਪੰਜ ਸੈਕਿੰਡ 'ਚ ਤੇ ਪੰਜ ਸਾਲ ਲੰਘ ਜਾਂਦੇ ਆ। ਕਿਰਨਪ੍ਰੀਤ ਮੋਨੂ ਜੀ ਸਾਡੇ ਯੂਥ ਦੇ ਐਕਸ ਪ੍ਰਧਾਨ, ਹੁਣ ਤੇ ਕੋਰ ਕਮੇਟੀ ਆ ਜਿਹੜੀ ਪੰਜਾਬ ਦੀ, ਉਹਦੇ ਮੈਂਬਰ ਨੇ, ਇਹ ਵੀ ਆਏ ਆ, ਸਵਾਗਤ ਆ। ਆਜੋ, ਜਿਹੜੀ ਆਪਾਂ ਵਿਚਾਰ ਕਰਦੇ ਪਏ ਆ ਉਹਦੇ ਤੇ ਗੌਰ ਕਰੀਏ। ਮੈਂ ਤੇ ਉਹ ਗੱਲ ਕਰਦਾ ਹਕੀਕਤ 'ਚ ਜਿਹੜੀ ਆਪਾਂ ਫੀਲ ਕਰਦੇ ਆ। ਮੈਂ ਅਮਰੀਕਾ ਦੀਆਂ ਗੱਲਾਂ ਕਰੀ ਜਾਵਾਂ, ਕੋਈ ਇੰਗਲੈਂਡ ਦੀਆਂ, ਕੋਈ ਇੱਧਰ ਦੀਆਂ, ਉੱਧਰ ਦੀਆਂ, ਤਾਂ ਕੋਈ ਮਾਇਨਾ ਨਹੀਂ ਹੈਗਾ, ਨਾ ਹੀ ਤੁਹਾਨੂੰ ਕੋਈ ਉਹਦੇ ਨਾਲ ਲੈਣਾ ਦੇਣਾ। ਤੁਹਾਨੂੰ ਲੈਣਾ ਦੇਣਾ ਕਿਹਦੇ ਨਾਲ? ਵੀ ਅਸੀਂ ਅਕਸਰ ਨੂੰ ਜੇ ਵੋਟ ਪਾਉਂਦੇ ਆ ਤੇ ਸਾਡਾ ਚੁਣਿਆ ਐਮਐਲਏ ਸਾਡੀ ਸਮੱਸਿਆ ਸੁਣੇ, ਸਾਡਾ ਦੁੱਖ ਦਰਦ ਸੁਣੇ, ਸਾਡੇ ਕੋਲ ਆਵੇ, ਸਾਨੂੰ ਆਸ ਹੋਵੇ ਵੀ ਅਗਰ ਸਾਨੂੰ ਕੋਈ ਮੁਸ਼ਕਲ ਆ ਗਈ ਅਸੀਂ ਫੋਨ ਕਰਾਂਗੇ, ਸਾਡੀ ਮੁਸ਼ਕਲ ਹੱਲ ਹੋਊਗੀ। ਇਸੇ ਕਰਕੇ ਵੋਟ ਪਾਉਂਦੇ ਨੇ। ਕਿਉਂ ਭਾਈ ਜੀ? ਵੋਟ ਤੇ ਇਸੇ ਕਰਕੇ ਪਾਈ ਦੀ ਹੈ ਕਿ ਇਹਨਾਂ ਉਮੀਦਾਂ ਤੇ ਕਦੀ ਕੋਈ ਖਰਾ ਉਤਰਿਆ? ਉਹਦੇ ਤੋਂ ਪਹਿਲਾਂ ਰਾਜਕੁਮਾਰ ਜੀ ਬਣੇ ਦੋ ਵਾਰੀ, ਆਂਦੇ ਇੱਕ ਵਾਰੀ ਬਣੇ, ਜਦੋਂ ਇੱਕ ਵਾਰੀ ਬਣੇ ਉਹ ਆਏ ਨਹੀਂ, ਨਹੀਂ ਆਏ, ਦੂਜੀ ਵਾਰੀ ਇਲੈਕਸ਼ਨ ਆ ਗਈ। ਪਹਿਲਾਂ ਤਾਂ ਉਹਨੂੰ ਕੋਈ ਉਹਨਾਂ ਨੂੰ ਕੋਈ ਲਾਗੇ ਨਾ ਲੱਗਣ ਦੇਵੇ, ਫਿਰ ਆਂਦੇ ਜੀ ਉਹਨਾਂ ਮਨਾ ਲਏ ਆ ਬੰਦੇ, ਹੱਥ ਹੁੱਥ ਜੋੜ ਲਿਆ, ਗੋਡੇ ਗੋਡੇ ਘੁੱਟ ਲਿਆ, ਪਿਛਲੀ ਵਾਰੀ ਗਲਤੀ ਹੋ ਗਈ, ਐਤਕੀ ਫੇਰ ਵੋਟਾਂ ਪਾਓ। ਫਿਰ ਵੋਟਾਂ ਪਾਤੀਆਂ ਉਹਨਾਂ ਲੋਕਾਂ, ਜਿਤਾਤਾ। ਰਾਜਕੁਮਾਰ ਜੀ ਮੰਤਰੀ ਬਣ ਗਏ, ਕੀ ਫਿਰ ਦੁਬਾਰਾ ਆਏ? ਫਿਰ ਨਹੀਂ ਆਏ। ਫਿਰ ਪਾਰਟੀ ਛੱਡ ਗਏ, ਫਿਰ ਦੁਬਾਰਾ ਵਾਪਸ ਆ ਗਏ। ਇਹ ਖੇਡ ਕੀ ਹੁੰਦੀ ਪਈ ਹੈ? ਫਿਰ ਆਪਾਂ ਉਹਨਾਂ ਕੋਲੋਂ ਅੱਕ ਗਏ। ਫਿਰ ਇਸ ਵਾਰ ਝਾੜੂ ਚੱਲੂ, ਝਾੜੂ ਚੱਲੂ, ਝਾੜੂ ਚੱਲ ਗਿਆ, ਅਸੀਂ ਫਿਰ ਤੇਰੇ ਦੀ ਵੋਟਾਂ ਪਾਤੀਆਂ। ਫਿਰ ਮੈਂ ਪੁੱਛਦਾ, ਏਡੇ ਚਾਅ ਨਾਲ ਜੇ ਝਾੜੂ ਨੂੰ ਵੋਟਾਂ ਪਾਈਆਂ, ਕੀ ਝਾੜੂ ਵਾਲਾ ਆਇਆ? ਤੁਸੀਂ ਆਖਿਆ ਨਹੀਂ ਆਇਆ। ਮੈਂ ਉਹ ਨਾਰਥ ਦੇ ਵਿੱਚੋਂ ਇਲੈਕਸ਼ਨ ਲੜਦਾ, ਤੁਸੀਂ ਗੱਲ ਸੁਣੀ ਹੈ, ਕੰਮ ਤੁਹਾਡੇ ਰਿਸ਼ਤੇਦਾਰ ਵੀ ਹੋਣਗੇ ਕਈਆਂ ਦੇ, ਹੈਗੇ ਕਿਸੇ ਦੇ ਨਾਰਥ ਮੇਰੇ ਹਲਕੇ ਦੇ ਰਿਸ਼ਤੇਦਾਰ? ਹੱਥ ਖੜੇ ਕਰੋ ਕਿੰਨਾਂ ਦੇ ਹੈਗੇ ਆ? ਜਿਨ੍ਹਾਂ ਦੇ ਰਿਸ਼ਤੇਦਾਰ ਹੋ ਗਏ ਉਹ ਤੇ ਜਾ ਕੇ ਵੇਖਿਆ ਹੋਊ ਉਹਨਾਂ, ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਨੇ ਸੁਣਿਆ ਹੋਊਗਾ ਜਾਂ ਉਧਰ ਗਏ ਹੋਣਗੇ, ਵੇਖਿਆ ਹੋਊਗਾ ਵੀ ਇਹ ਤੇ ਯੂਰਪ ਜਾ ਕੇ ਆਪਾਂ ਬਾਹਰਲੇ ਮੁਲਕ ਵਰਗਾ ਲੱਗਦਾ ਲੱਗਦਾ ਹੈ ਨਾ। ਕੰਮ ਤੇ ਬੋਲਦਾ, ਕੰਮ ਆਪਣੇ ਆਪ ਬੋਲਦਾ, ਦੱਸਣ ਦੀ ਲੋੜ ਨਹੀਂ ਪੈਂਦੀ। ਗੰਦਾ ਨਾਲਾ ਸੀ, ਨਰਕ 'ਚ ਲੋਕੀ ਰਹਿੰਦੇ ਸੀ। ਦੋ ਹਜ਼ਾਰ ਰੁਪਏ ਗਜ ਜਗ੍ਹਾ ਨਹੀਂ ਵਿਕਦੀ, ਲੱਖ ਰੁਪਏ ਗਜ ਆ।
ਕੋਈ ਬਾਰੀ ਨਹੀਂ, ਇੰਨਾ ਝਰਨਾ ਨਹੀਂ ਖੋਲਦਾ। ਅੱਧਾ ਕਿਲੋਮੀਟਰ ਪਰਲੇ ਪਾਸੇ ਤੇ ਅੱਧਾ ਇੱਧਰ। ਜਦੋਂ ਨੂੰ ਹਵਾ ਆਉਂਦੀ, ਰਾਤ ਨੂੰ ਰੋਟੀ ਖਾਣੀ ਔਖੀ ਹੁੰਦੀ। ਲੋਕੀ ਐਡਰੈਸ ਨਹੀਂ ਦੱਸਦੇ ਆਪਣਾ ਵੀ ਗੰਦੇ ਨਾਲੇ ਤੇ ਰਹਿੰਦੇ ਆ। ਰਿਸ਼ਤੇ ਵਾਲਾ ਕੋਈ ਆਉਂਦਾ ਸੀ ਨਾ, ਤੇ ਜਦੋਂ ਉਹਨੂੰ ਪਤਾ ਲੱਗ ਜਾਂਦਾ ਸੀ ਨਾ, ਪਹਿਲਾਂ ਤਾਂ ਦੱਸਦੇ ਨਹੀਂ ਲੋਕੀ, ਇੰਝ ਹੀ ਕਹਿ ਦਿੰਦੇ, ਇੱਥੇ ਆ ਜਿਓ ਮੈਡੀਕਲ ਕਾਲਜ ਹਸਪਤਾਲ ਦੇ ਲਾਗੇ, ਉੱਥੋਂ ਤੁਹਾਨੂੰ ਲੈ ਜਾਵਾਂਗੇ, ਪਤਾ ਨਾ ਲੱਗੇ ਕਿਸੇ ਨੂੰ। ਉਹ ਜਦੋਂ ਲਪਟਾਂ ਆਉਂਦੀਆਂ, ਉਹ ਉਹਨਾਂ ਨੂੰ ਵੇਖ ਪਤਾ ਲੱਗ ਜਾਂਦਾ ਇਹ ਤਾਂ ਗੰਦੇ ਦੇ ਨਾਲੇ ਦੇ ਕੰਢੇ ਤੇ ਰਹਿੰਦੇ, ਕੋਈ ਲਾਗੇ ਛਾਗੇ। ਕਿਤੇ ਕੋਈ ਦੱਸ ਦਿੰਦਾ ਹੈ ਨਾ ਰਿਸ਼ਤੇਦਾਰ ਵੀ ਰਿਸ਼ਤਾ ਕਰਨਾ, ਆਂਦੇ ਕਿੱਥੇ ਆ? ਗੰਦੇ ਨਾਲੇ ਪਾਰ। ਉਹ ਕਹਿੰਦਾ ਸੀ, ਚੰਗਾ ਜੀ, ਕੋਈ ਨਹੀਂ, ਕੋਈ ਇੱਧਰ ਲੱਭ ਦੱਸਿਓ ਜੇ ਹੋਇਆ ਤੇ, ਉਧਰ ਕਿੱਥੇ ਧੀ ਭੈਣ ਨੂੰ ਭੇਜਾਂਗੇ। ਹੈ ਹੀ ਤਾਂ ਤੇ ਨਵਾਂ ਹੀ ਸਹੇੜਨਾ ਆਉਂਦੇ, ਉਹ ਗੰਦੇ ਨਾਲੇ 'ਚ ਆਪਣੇ ਇਹਦੇ ਨਰਕ 'ਚ ਪਏ ਹੀ ਆ, ਆਪਣਾ ਧੀ ਪੁੱਤ ਪੁੱਤ ਉਧਰ ਨੂੰ ਭੇਜਾਂਗੇ। ਕੌਣ ਕਰਦਾ ਕੰਮ? ਬੋਲਦਾ ਕੰਮ ਰਾਤ ਦਿਨ ਅਠਾਰਾਂ ਅਠਾਰਾਂ ਘੰਟੇ ਕੀਤਾ। ਜਦੋਂ ਮੈਂ ਚੱਲ ਜਾਣਾ ਸੀ ਆਪਣੇ ਹਲਕੇ 'ਚ, ਏਡੇ ਏਡੇ ਬੱਚੇ, ਆ ਜੋਸ਼ੀ ਆ ਗਿਆ, ਜੋਸ਼ੀ, ਚਿੰਬੜਦੇ ਮੈਨੂੰ। ਮਾਤਾ, ਬਜ਼ੁਰਗ ਬਜ਼ੁਰਗ ਜੱਫੀਆਂ ਪਾ, ਭੋਲਾ ਵੇ ਕਦੇ ਮੇਰੇ ਹਲਕੇ ਦਾ ਆ, ਕੋ ਤਾੜੀਆਂ ਮਾਰਦਾ। ਇਹ ਵੀ ਜਦੋਂ ਆ ਜਾਂਦਾ, ਇਹਦਾ ਵੀ ਕਰਕੇ ਭੇਜਦਾ ਕੁਛ ਨਾ ਕੁਛ। ਮੇਰੇ ਹਲਕੇ ਦਾ, ਤੁਹਾਡੇ ਹਲਕੇ ਦਾ ਨਾ। ਪੁੱਛੋ ਕਿਉਂ ਭੋਲੇ, ਮੈਨੂੰ ਜਾਣਦਾ?
ਹਾਂਜੀ, ਤੁਹਾਨੂੰ ਮੇਰੇ ਹਾਂ ਮੇਰੀ
ਇਤਨੇ ਹੀ ਰਹਿਣਾ। ਪੰਜਾਬ ਪੰਜਾਬ ਦੇ ਸਭ ਤੋਂ ਵੱਡੇ ਡਿਪਾਰਟਮੈਂਟਾਂ ਦਾ ਮੰਤਰੀ ਰਿਹਾ, ਰਹਿਣਾ ਇਸ ਤਰ੍ਹਾਂ ਹੀ ਆ ਤੁਹਾਡੇ ਵਾਂਗੂ, ਯਾਰਾਂ ਦੋਸਤਾਂ ਵਾਂਗੂ, ਬੱਚਿਆਂ ਵਾਂਗੂ, ਭੈਣਾਂ ਦੇ ਭਰਾ ਵਾਂਗੂ, ਮਾਤਾਵਾਂ ਦੇ ਪੁੱਤ ਵਾਂਗੂ। ਜਦੋਂ ਮਰਜ਼ੀ ਬਾਂਹ ਫੜ ਕੇ ਲੁਕਿਆ ਵੇਖਾ ਕੰਮ, ਮੈਂ ਕਿਹਾ ਕੱਲ ਹੋਇਆ ਹੋਊਗਾ। ਫੋਨ ਆ ਜਾਂਦਾ ਸੀ, ਅੱਧੇ ਘੰਟੇ 'ਚ ਅਫਸਰ ਪਹੁੰਚ ਜਾਂਦੇ ਸੀ ਕੰਮ ਕਰਨ, ਤੇ ਘੰਟੇ ਬਾਅਦ ਫੋਨ ਆਉਂਦਾ ਸੀ, ਕੰਮ ਹੋ ਗਿਆ। ਕੋਈ ਇੱਕ ਬੰਦਾ ਪੂਰੇ ਅੰਮ੍ਰਿਤਸਰ 'ਚ ਕਵੇ ਅਨਿਲ ਜੋਸ਼ੀ ਕੰਮ ਨਹੀਂ ਕਰਦਾ, ਇਹ ਠੱਗ ਆ, ਇਹ ਮਾੜਾ ਵਾ, ਇਹ ਗੱਲ ਨਹੀਂ ਸੁਣਦਾ, ਇੱਕ ਸਿੰਗਲ ਬੰਦਾ ਕਹਦੇ, ਮੇਰੇ ਤੇ ਕਾਂਟਾ ਮਾਰ ਦਿਓ। ਪਰ ਜੇ ਮੈਨੂੰ ਮੌਕਾ ਮਿਲ ਗਿਆ ਤੁਹਾਡੇ ਕੋਲ ਆਉਣ ਦਾ, ਜੇ ਜਿਤਾਓਗੇ ਨਾ, ਤੇ ਨਜ਼ਾਰੇ ਆ ਜਾਣਗੇ, ਤੁਹਾਨੂੰ ਮੈਂ ਦੱਸਾਂ, ਆਨੰਦ ਆ ਜਾਣਗੇ। ਕੱਲੀਆਂ ਡਿਵੈਲਪਮੈਂਟਾਂ ਨਹੀਂ ਕਰਨੀਆਂ, ਬੱਚਿਆਂ ਦੇ ਰੁਜ਼ਗਾਰ ਪੈਦਾ ਕਰਨੇ ਆ, I T city ਬਣਾਉਣਾ ਇਹਨੂੰ, ਸਪੋਰਟਸ ਸਿਟੀ ਬਣਾਉਣਾ, ਸਪੋਰਟਸ ਟੂਰਿਜ਼ਮ ਲੈ ਕੇ ਆਉਣਾ, ਵੱਡੇ ਵੱਡੇ ਹਸਪੀਟਲ ਲੈ ਕੇ ਆਉਣੇ ਆ, ਜਿੱਥੇ ਦੋ ਦੋ ਚਾਰ ਚਾਰ ਹਜ਼ਾਰ ਸਾਡਾ ਬੱਚਾ ਨੌਕਰੀ ਲੱਗੇ, ਦੁਨੀਆ ਭਰ ਚੋਂ ਲੋਕੀ ਇਲਾਜ ਕਰਾਉਣ ਆਉਣ। ਅਸੀਂ ਕਰ ਦੇਣਾ ਸੀ ਜੇ ਲੋਕੀ ਇਹਨਾਂ ਲਾਲਚਾਂ 'ਚ ਨਾ ਪੈਂਦੇ। ਅਸੀਂ ਜਿਸ ਲਾਈਨ ਤੇ ਚੱਲਦੇ ਪਏ ਸੀ, ਸ਼ਹਿਰ ਸੋਹਣਾ ਕਰਨ ਤੋਂ ਬਾਅਦ ਇਹੋ ਹੀ ਕੁਝ ਕਰਨਾ ਸੀ। ਨਕਸ਼ੇ ਬਣੇ ਸੀ, ਪ੍ਰੋਗਰਾਮ ਬਣਿਆ ਸੀ। ਇੱਕ ਪੰਜ ਸਾਲ ਹੋਰ ਦੇ ਦਿੰਦੇ, ਇਹਨੂੰ ਗੁੜਗਾਵਾਂ ਬੰਗਲੌਰ ਤੋਂ ਅੱਗੇ ਲੈ ਕੇ ਜਾਣਾ ਸੀ।
ਪਰ ਲੋਕਾਂ ਨੇ ਜ਼ਿਆਦਾ ਦੇ ਚੱਕਰ ਦੇ ਵਿੱਚ ਜੋ ਸੀਗਾ ਕੋਲ ਉਹ ਵੀ ਗਵਾ ਲਿਆ। ਅਸੀਂ ਹਮੇਸ਼ਾ ਹੀ ਨਾ ਲਾਲਚ 'ਚ ਸਭ ਕੁਝ ਗਵਾਉਂਦੇ ਆ। ਜ਼ਿਆਦਾ ਜ਼ਿਆਦਾ ਕੀ ਹਵਾਵਾਂ ਵੀ ਫੜੀਆਂ ਜਾਂਦੀਆਂ ਕਿਤੇ, ਹਵਾਵਾਂ ਵਿਖਾਈਆਂ ਕੈਪਟਨ ਸਾਹਿਬ ਨੇ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਝੂਠ ਸੱਚ ਮਾਰਿਆ, ਲੋਕੀ ਟਰੈਪ ਚ ਆ ਗਏ ਉਹਨਾਂ ਦੇ, ਲੋਕੀ ਫਸ ਗਏ, ਉਹ ਗਏ ਲੋਕੀ ਉਹਦੇ ਤੋਂ ਹੋਰ ਜ਼ਿਆਦਾ ਕੇ ਸੀ। ਝਾੜੂ ਆਇਆ, ਉਹਨੇ ਮਾਡਲ ਦਿੱਲੀ ਫਲਾਨਾ ਢੀਂਗੜਾ ਦੱਸਿਆ, ਹਜ਼ਾਰ ਹਜ਼ਾਰ ਬੀਬੀਆਂ ਨੂੰ ਘਰ ਘਰ ਨੌਕਰੀ ਦਾ ਅਪਾਇੰਟਮੈਂਟ ਨਿਆਣਿਆਂ ਨੂੰ ਦੇ ਦੇਣੀਆਂ, ਬੀਬੀਆਂ ਨੂੰ ਸੁਪਨੇ ਆਉਣੇ ਸ਼ੁਰੂ ਹੋ ਗਏ, ਮੁੰਡਾ ਨੌਕਰੀ ਲੱਗ ਗਿਆ, ਰਾਤ ਨੂੰ ਸੁਪਨਾ ਆਉਣਾ, ਨੂੰਹ ਵੀ ਨੌਕਰੀ ਵਾਲੀ ਆ ਜਾਣੀ, ਪਰਸ ਪਾ ਕੇ ਤੁਰੀ ਜਾਂਦੀ ਆ, ਫੋਨ ਕਰਨਾ, ਪੁੱਤ ਕੇਲੇ ਵੀ ਲੈ ਆਈ, ਦੋ ਕਿਲੋ ਸੇਬ ਵੀ ਲੈ ਆਈ, ਤੇ ਸਵੇਰੇ ਉੱਠਣਾ ਤੇ ਗੱਪਣਾ। ਸੁਪਨਿਆਂ ਚੜਾਇਆ ਇਹਨਾਂ ਨੇ। ਨਾ ਨੌਕਰੀਆਂ ਮਿਲੀਆਂ, ਨਾ ਨੂੰਹ ਨੌਕਰੀ ਵਾਲੀ ਆਈ, ਨਾ ਹਜ਼ਾਰ ਰੁਪਈਆ ਮਿਲਿਆ ਜੋ ਹੈਗਾ ਸੀ। ਬਾਪੂ ਬਾਦਲ ਦੇ ਦਿੱਤੇ ਕਾਰਡ ਵੀ ਕੱਟਦੇ ਨਾ, ਸਗਨ ਸਕੀਮ ਖਤਮ ਹੋ ਗਈ, ਪੈਨਸ਼ਨਾਂ ਦਾ ਪਤਾ ਨਹੀਂ ਆਉਂਦੀ ਹੈ ਕਿ ਨਹੀਂ ਆਉਂਦੀ। ਕੁੜੀਆਂ ਨੂੰ ਸਾਈਕਲ ਮਿਲਦੇ ਸੀ ਪੜ੍ਹਨ ਵਾਲੀਆਂ ਨੂੰ, ਬੱਚਿਆਂ ਨੂੰ ਵਜ਼ੀਫੇ ਮਿਲਦੇ ਸੀ, ਸਭ ਕੁਝ ਆਪਾਂ ਗਵਾ ਲਿਆ। ਪੰਜ ਲੱਖ ਦਾ ਕਾਰਡ ਚੱਲਦਾ ਇਲਾਜ ਵਾਲਾ, ਹੁਣ ਤਾਂ ਕਾਰਡ ਪਤਾ ਨਹੀਂ ਚੱਲਦਾ ਕਿ ਨਹੀਂ ਚੱਲਦਾ। ਸਭ ਕੁਝ ਆਪਾਂ ਬਰਬਾਦ ਕਰ ਲਿਆ, ਪਰ ਕੀਤਾ ਆਪ। ਅਸੀਂ ਤਾਂ ਦੱਸਿਆ ਵੀ ਆਪਾਂ ਕਈ ਵੋਟਾਂ ਪਾਉਂਦੇ ਆ ਆਪਣੇ ਵੀ ਇਹ ਪਾਰਟੀ ਮੇਰਾ ਧਰਮ ਆ, ਕਈ ਲਾਲਚ ਨੂੰ ਪਾ ਦਿੰਦੇ ਆ, ਕਈ ਖਾ ਪੀ ਕੇ ਪਾ ਦਿੰਦੇ ਆ। ਵੋਟ ਪੰਜ ਸਾਲ ਵਾਸਤੇ ਪਾਇਆ ਕਰੋ ਜਿੰਨੇ ਤੁਹਾਡੇ ਦੁੱਖ ਸੁੱਖ ਚ ਖਲੋਣਾ। ਖਾਓ ਪੀਓ ਮੌਜਾਂ ਜਿੱਥੋਂ ਮਰਜ਼ੀ ਲੈ ਲਓ, ਜਿੰਨਾ ਲੁੱਟਮਾਰ ਕੀਤੀ ਹੈ ਨਾ, ਖਾਓ ਪੀਓ ਮੌਜਾਂ ਲਓ, ਕੋਈ ਗੱਲ ਨਹੀਂ ਗਾ, ਪਰ ਵੋਟ ਪੰਜ ਸਾਲ ਵਾਸਤੇ ਪਾਓ ਜਿਹਨੂੰ ਬਾਹੋਂ ਫੜ ਲਓ, ਜੇ ਤੋਂ ਪੰਜ ਸਾਲ ਆਸ ਹੋਵੇ ਵੀ ਦੁੱਖ ਸੁੱਖ ਚ ਖਲੋਊਗਾ। ਮੁਸ਼ਕਲਾਂ ਤੇ ਜ਼ਿੰਦਗੀ ਤਾਂ ਆਉਂਦੀਆਂ ਆਈ ਜਾਂਦੀਆਂ, ਅੱਜ ਕਿਸੇ ਨੂੰ ਆਸ ਨਹੀਂ ਆ। ਜਦੋਂ ਮੈਂ ਸੀਗਾ ਔਰ ਮੁਸੀਬਤ ਆ ਜਾਂਦੀ ਸੀ, ਦਸ ਬੰਦੇ ਬੈਠੇ ਆ ਨਾ, ਇੱਕ ਨੇ ਗੱਲ ਕਰਨੀ, ਯਾਰ ਆਹ ਮੁਸ਼ਕਲ ਆ ਗਈ ਆ, ਦਸਾਂ ਦੇ ਦਸ ਐ ਫੋਨ ਜੇਬ ਚੋਂ ਕੱਢਦੇ ਹੋਣੇ, ਜੋਸ਼ੀ ਨੂੰ ਫੋਨ ਕਰਦੇ ਆ। ਦੂਜੇ ਕਹਿਣਾ ਲੈ ਇੱਥੇ ਸੱਦ ਲੈਨੇ ਆ, ਤੀਜੇ ਕਹਿਣਾ ਫੋਨ ਤੇ ਹੀ ਕਰਾ ਦਿੰਨੇ ਆ। ਇੰਨਾ ਵਿਸ਼ਵਾਸ ਸੀਗਾ ਤੇ ਪੰਜ ਮਿੰਟ 'ਚ ਫੋਨ ਹੁੰਦਾ ਸੀ ਤੇ ਕੰਮ ਵੀ ਹੁੰਦਾ ਸੀ। ਇਹ ਕੋਈ ਝੂਠ ਨਹੀਂ ਹੈ, ਮੇਰਾ ਮਾਡਲ ਦਿੱਲੀ ਦਾ ਨਹੀਂ, ਗੁਜਰਾਤ ਦਾ ਮਾਡਲ ਨਹੀਂ, ਮੇਰਾ ਇੱਥੇ ਹੀ ਮਾਡਲ ਹੈ, ਮੈਂ ਇੱਥੇ ਹੀ ਆ, ਹਰ ਵੇਲੇ ਲੋਕਾਂ 'ਚ ਆ, ਮੈਂ ਭੱਜਦਾ ਹੀ ਨਹੀਂ, ਇਸ ਤਰ੍ਹਾਂ ਹੀ ਰਹਿਣਾ ਲੋਕਾਂ 'ਚ। ਜਿਹੜੇ ਜਾਣਦੇ ਮੈਨੂੰ ਉਹਨਾਂ ਨੂੰ ਪੁੱਛ ਲਓ।
ਮੇਰੇ ਕੰਮ ਦੀ ਖੁਸ਼ਬੂ ਕੱਲਾ ਪੂਰੇ ਅੰਮ੍ਰਿਤਸਰ 'ਚ ਨਹੀਂ ਗੀ, ਸਾਰੇ ਪੰਜਾਬ 'ਚ ਹੈ। ਪੰਜਾਬ ਦੇ ਕਿਸੇ ਹੋਰ ਕੋਨੇ 'ਚੋਂ ਪੁੱਛ ਲਿਓ ਜੋਸ਼ੀ, ਉਹਨਾਂ ਕਹਿਣਾ ਬੜਾ ਕੰਮ ਕਰਾਇਆ। ਜਿਹੜੇ ਬਾਗ 'ਚ ਖਲੋ ਜਾਓ, ਕਿੰਨੇ ਬਣਾਇਆ? ਜੋਸ਼ੀ ਨੇ।
ਠੀਕ ਹੈ, ਠੀਕ ਹੈ।
ਜਿਹੜੀ ਸੜਕ ਤੇ ਖਲੋ ਜਾਓਗੇ, ਕਿੰਨੇ ਬਣਾਈ? ਜੋਸ਼ੀ ਨੇ। ਓਪਨ ਏਅਰ ਦੀਆਂ ਮਸ਼ੀਨਾਂ ਕਿੰਨੇ ਲਾਈਆਂ? ਜੋਸ਼ੀ ਨੇ। ਮੈਂ ਤੇ ਲੇਜ਼ਰ ਸ਼ੋਅ, ਮਿਊਜ਼ੀਕਲ ਫਾਊਂਟੇਨ, ਬਾਗ ਬਗੀਚੇ, ਸਾਈਕਲ ਟਰੈਕ, ਮੈਂ ਤੇ ਯੂਰਪ ਬਣਾਤਾ ਸੀ, Europe end to end, wall to wall. ਮੇਰਾ ਨਾ ਇੰਗਲੈਂਡ ਕੈਨੇਡਾ ਦੇ ਵਿੱਚ ਚਿੱਟੀ ਕਮੀਜ਼ ਪਾਈ ਹਫਤਾ ਗੰਦੀ ਨਹੀਂ ਹੁੰਦੀ, ਮੈਂ ਉਹ ਜਿਹਾ ਹਲਕਾ ਬਣਾਤਾ, ਹਫਤਾ ਗੰਦੀ ਨਹੀਂ ਹੁੰਦੀ, ਕੋਈ ਘੱਟਾ ਮਿੱਟੀ ਨਹੀਂ, ਤੇ ਹਰ ਸਹੂਲਤ ਘਰ ਤੱਕ ਪਹੁੰਚਦੀ ਸੀ, ਹਰ ਸਹੂਲਤ ਘਰ ਤੱਕ ਪਹੁੰਚਦੀ, ਕਿਸੇ ਨੂੰ ਦਫ਼ਤਰਾਂ ਧੱਕੇ ਨਹੀਂ ਖਾਣੇ ਪੈਂਦੇ। ਮੇਰੇ ਦਫ਼ਤਰ 'ਚ ਆਧਾਰ ਕਾਰਡ ਦੀ ਮਸ਼ੀਨ, ਮੇਰੇ ਦਫ਼ਤਰ ਨੀਲੇ ਕਾਰਡ ਬਣਦੇ ਸੀ, ਮੇਰੇ ਆਪਣੇ ਦਫ਼ਤਰ ਡੈਥ ਬਰਥ ਕੋਈ ਸਰਟੀਫਿਕੇਟ ਬਣਨਾ ਕਿਤੇ ਦਫ਼ਤਰਾਂ ਜਾਣ ਦੀ ਲੋੜ ਨਹੀਂ ਪੈਂਦੀ, ਉੱਥੇ ਟੇਬਲ ਲੱਗੇ, ਉੱਥੋਂ ਹੀ ਲੋਕੀ ਲੈ ਜਾਂਦੇ ਸੀ, ਮੇਰੇ ਘਰ ਪਹੁੰਚਾ ਦਿੰਦਾ। ਹੁਣ ਫੈਸਲਾ ਤੁਸੀਂ ਕਰਨਾ, ਮੈਂ ਤਾਂ ਤੁਹਾਡੇ ਕੋਲ ਵੀ ਆ ਗਿਆ, ਇਹ ਤੇ ਰੱਬ ਦੀ ਮਰਜ਼ੀ ਆ। ਲੋਕੀ ਮੈਂ ਜਦੋਂ ਕਿਤੇ ਉਸ ਟਾਈਮ ਤੇ ਜਾਂਦਾ ਸੀ ਨਾ ਕਿਸੇ ਹਲਕੇ 'ਚ, ਤੇ ਲੋਕੀ ਆਂਦੇ ਹੁੰਦੇ ਜੋਸ਼ੀ ਸਾਹਿਬ ਤੁਸੀਂ ਸਾਡੇ ਹਲਕੇ 'ਚ ਕਦੇ ਆ ਜਾਓ ਨਾ, ਸਾਨੂੰ ਵੀ ਮੌਜਾਂ ਲੱਗ ਜਾਣ। ਇਹ ਮੈਨੂੰ ਲੋਕੀ ਆਂਦੇ ਹੁੰਦੇ ਸੀ ਉਦੋਂ, ਤੇ ਸਭ ਸੋਚਦੇ ਹੁੰਦੇ ਸੀ, ਸਭ ਸੋਚਦੇ ਹੁੰਦੇ ਸੀ ਵੀ ਯਾਰ ਜੋਸ਼ੀ ਸਾਡੇ ਹਲਕੇ ਦਾ ਐਮਐਲਏ ਬਣ ਜੇ ਨਾ, ਮੌਜਾਂ ਲੱਗ ਜਾਣ। ਇਹ ਤੇ ਰੱਬ ਨੇ, ਗੁਰੂ ਰਾਮਦਾਸ ਨੇ ਮੈਨੂੰ ਭੇਜਤਾ ਸਾਰੇ ਪਾਸੇ, ਤੇ ਸਾਰਾ ਅੰਮ੍ਰਿਤਸਰ ਨਾਲ ਆ ਵੀ ਪੂਰਾ ਜ਼ਿਲ੍ਹਾ ਹੀ ਹੋ ਗਿਆ। ਇਸ ਜ਼ਿਲ੍ਹੇ ਨੂੰ ਹਿੰਦੁਸਤਾਨ ਦਾ ਸਭ ਤੋਂ ਵਧੀਆ ਡਿਵੈਲਪ ਤੇ ਨਾਲ ਰੁਜ਼ਗਾਰ ਕਾਰੋਬਾਰ ਹਰ ਇੱਕ ਦਾ ਵਧੇ। ਸਰਕਾਰੀ ਨੌਕਰੀਆਂ ਝੂਠ ਆ, ਰੁਜ਼ਗਾਰ ਕਾਰੋਬਾਰ ਦਿੱਤਾ ਜਾ ਸਕਦਾ। ਜਿਹੜੀਆਂ ਮੈਂ ਗੱਲਾਂ ਕਹੀਆਂ ਨਾ, ਟ੍ਰੇਡ ਸੈਂਟਰ ਬਣਾਉਣਾ, I T city ਬਣਾਉਣਾ, ਸਾਡੇ ਬੱਚੇ I T ਵਾਲੇ ਗੁੜਗਾਵਾਂ, ਬੰਗਲੌਰ ਬਾਹਰ ਦੌਰੇ ਪੈਂਦੇ, ਸਭ ਨੂੰ ਇੱਥੇ ਨੌਕਰੀਆਂ ਮਿਲਣ। ਸਭ ਤੇ ਕੰਪਨੀਆਂ ਆਉਣਾ ਚਾਹੁੰਦੀਆਂ, ਕੋਈ ਬਾਂਹ ਫੜਨ ਵਾਲਾ ਨਹੀਂ ਹੈਗਾ, ਪੈਸੇ ਵੀ ਉਹਨਾਂ ਆਪ ਲਾਉਣੇ। ਇਹ ਤੇ ਅੰਮ੍ਰਿਤਸਰ ਸਾਹਿਬ ਏਡਾ ਵੱਡਾ ਨਾਮ ਆ, ਹਰ ਕੰਪਨੀ ਲਿਖਣਾ ਚਾਹੁੰਦੀ ਅੰਮ੍ਰਿਤਸਰ ਸਾਹਿਬ ਪਿੱਛੇ ਆਪਣੇ। ਸਾਰੀਆਂ ਤੁਹਾਡੀਆਂ ਜਿਹੜੀਆਂ ਬੇਸਿਕ ਸਹੂਲਤਾਂ ਤਾਂ ਮਿਲਣੀਆਂ ਹੀ ਆ, ਅਸੀਂ ਤਾਂ ਬਹੁਤ ਕੁਝ ਕਰਨਾ ਇਹਨੂੰ ਇਹਨੂੰ ਗੁੜਗਾਵਾਂ ਬੰਗਲੌਰ ਤੋਂ ਅੱਗੇ ਲੈ ਕੇ ਜਾਣਾ ਸ਼ਹਿਰ ਨੂੰ। ਪਹਿਲਾਂ ਤੁਸੀਂ ਪਾਰਲੀਮੈਂਟ ਮੈਂਬਰ ਬਣਾਉਣਾ, ਫਿਰ ਸਰਕਾਰ ਬਣਾਉਣੀ ਸਾਡੀ, ਤੇ ਫਿਰ ਉਹੀ ਆਨੰਦ ਇੱਥੇ ਮਿਲਣੇ ਆ। ਤੱਕੜੀ ਚੋਣ ਨਿਸ਼ਾਨ ਆ। ਹੁਣ ਹੋਰ ਤਜਰਬੇ ਨਾ ਕਰਿਓ, ਮੈਂ ਤਾਂ ਨਾ ਬਟਨ ਦੱਬਦੇ ਪੰਜ ਸਾਲ ਉਮਰ ਗਈ, ਫਿਰ ਬਟਨ ਦੱਬਿਆ ਪੰਜ ਸਾਲ ਹੋਰ ਗਈ, ਬੁੱਢੇ ਹੋ ਗਏ ਆ, ਕੰਮ ਨਹੀਂ ਕਰਦੇ ਕਿਸੇ ਨੂੰ ਵੇਖਿਆ। ਇਹ ਗਲੀਆਂ ਮੇਰੇ ਪੈਸੇ ਦੀ ਬਣੀਆਂ, ਇੱਕ ਸੌ ਚਾਲੀ ਕਰੋੜ ਰੁਪਇਆ ਦਿੱਤਾ ਸੀ ਇਸ ਹਲਕੇ 'ਚ।
ਹਾਂ, ਇੱਕ ਸੌ ਚਾਲੀ ਕਰੋੜ ਰੁਪਇਆ ਰਕੇਸ਼ ਗਿੱਲ ਨੂੰ ਦਿੱਤਾ ਸੀ, ਹਾਰਿਆ ਸੀ। ਮੈਂ ਕਿਹਾ ਕਰ ਤਗੜਾ ਹੋ ਗਏ, ਪਰ ਲੋਕਾਂ ਨੇ ਹੋਰ ਪਾਸੇ ਤੁਰ ਪਏ। ਲਾਲਚ ਚ ਆ ਕੇ ਤੁਹਾਨੂੰ ਦੱਸਿਆ, ਜ਼ਿਆਦੇ ਦੇ ਚੱਕਰ 'ਚ ਜੋ ਹੈ ਸੀ। ਪੂਰੇ ਸ਼ਹਿਰ ਦੇ ਵਿੱਚ ਅੱਠ ਸੌ ਕਰੋੜ ਰੁਪਈਆ ਮੈਂ ਸਾਰੇ ਹਲਕਿਆਂ ਨੂੰ ਦਿੱਤਾ ਸੀ ਡਿਵੈਲਪਮੈਂਟ ਕਰਾਉਣ ਵਾਸਤੇ, ਤੇ ਆਪਣੇ ਹਲਕੇ 'ਚ ਇੱਕ ਇੱਕ ਬੈਲ ਖੜਕਾ ਕੇ ਪੁੱਛਿਆ, ਦੱਸੋ ਕੀ ਚਾਹੁੰਦੇ ਜੋ? ਲੋਕਾਂ ਦੇ ਕੰਮ ਹੈ ਹੀ ਨਹੀਂ ਜੀ, ਮੁੱਕ ਗਏ। ਇਸ ਕਰਕੇ ਮੈਂ ਕੰਮ ਵਾਸਤੇ ਬਣਿਆ, ਗੁਰੂ ਮਹਾਰਾਜ ਨੇ ਮੈਨੂੰ ਸੇਵਾ ਵਾਸਤੇ ਲਾਇਆ। ਮੇਰਾ ਕੋਈ ਏਜੰਡਾ ਨਹੀਂ। ਜ਼ਿੰਦਗੀ ਤੋਂ ਜਾਊਂਗਾ ਤੇ ਇਹੋ ਜਿਹੀਆਂ ਯਾਦਾਂ ਬਣਾ ਕੇ ਜਾਊਂਗਾ ਜਿਹੜਾ ਪੀੜ੍ਹੀਆਂ ਯਾਦ ਰੱਖਣ। ਇੱਕੋ ਏਜੰਡਾ, ਇੱਕੋ ਏਜੰਡਾ ਇਸ ਗੁਰੂ ਰਾਮਦਾਸ ਦੇ,
ਸ਼੍ਰੀ ਅਨਿਲ ਜੋਸ਼ੀ ਜੀ, ਅਨਿਲ ਜੋਸ਼ੀ ਜੀ।
ਇੱਕੋ ਏਜੰਡਾ ਇਸ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਜੋ ਅੱਜ ਤੱਕ ਨਹੀਂ ਹੋਇਆ ਉਹ ਕੀਤਾ, ਤੇ ਜੋ ਅੱਜ ਤੱਕ ਤੁਸੀਂ ਸੋਚਿਆ ਨਹੀਂ ਉਹ ਕਰਕੇ ਜਾਊਂਗਾ। ਬਹੁਤ ਧੰਨਵਾਦ।